ਹਾਂਜੀ ਦੋਸਤੋ, ਆਪਣੇ ਲੱਗਿਆ ਹੋਇਆ ਮਿਸਤਰੀ ਤੇ ਇਹੋ ਜਿਹਾ ਮਿਸਤਰੀ ਕਿਤੇ ਮਿਲੂਗਾ? ਤੇ ਸਭ ਤੋਂ ਵੱਡੀ ਖਾਸੀਅਤ ਤਾਂ ਇਹ ਹੈ ਵੀ ਇੱਟਾਂ ਕਹਿੰਦਾ ਲਵੇ ਲਾਓ ਕੰਧ ਦੇ, ਆਪ ਹੀ ਤਰ ਕਰੀ ਜਾਂਦਾ ਹੈ। ਠੀਕ ਹੈ, ਇੱਥੇ ਆਪਾਂ ਨੇ ਕੰਧ ਕੱਢਣੀ ਆ ਆਹ ਜਗ੍ਹਾ ਦੇ ਵਿੱਚ, ਤੇ ਉਧਰੋਂ ਕੰਧ ਭਰਤੀ, ਆਹ ਪਿੱਲਰ ਲਾਏ ਨੇ ਤੇ ਪੂਰੇ ਗੁਣੀਏ 'ਚ ਨੇ ਸਾਰੇ। ਅਸੀਂ ਇਕੱਲੇ ਇਕੱਲੇ ਦੇਖੇ ਨੇ। ਆਹ ਦੇਖੋ, ਕੈਮਰੇ 'ਚ ਵੀ ਤੁਹਾਨੂੰ ਦੀਂਦਾ ਹੋਊਗਾ। ਤੇ ਦੇਖੋ ਜੀ, ਤੇ ਇੱਕ ਸੌ ਪੰਜਾਹ ਫੁੱਟ ਮਤਲਬ ਇੱਕ ਸੌ ਸੱਠ ਫੁੱਟ ਕੰਧ ਹੈਗੀ ਇਹ, ਤੇ ਇਹ ਪਿੱਲਰ ਲਾ ਕੇ ਨੇ ਥੱਲੋਂ ਧੁਰ ਤੱਕ ਲਿਆਂਦੇ ਨੇ, ਪੂਰਾ ਵਧੀਆ ਮਜ਼ਬੂਤੀ ਕੰਮ ਕਰਿਆ। ਤੇ ਜਿਹੜੇ ਕਹਿੰਦੇ ਨੇ ਗੱਲਾਂ ਕਰਦੇ ਨੇ, ਤੇ ਆਹ ਕੰਮ ਦੇਖ ਲਓ, ਬਾਈ ਦਾ ਕੰਮ ਸਿਰਾ ਯਾਰ, ਆਪਾਂ ਨੂੰ ਪੂਰਾ ਸਕੂਨ ਹੈ ਇਸ ਕੰਮ 'ਚ। ਤੇ ਸਭ ਤੋਂ ਵੱਡੀ ਗੱਲ ਬਈ, ਆਪਾਂ ਉਹ ਬੰਦੇ ਨੂੰ ਕੰਮ ਦਿੰਨੇ ਹੁੰਦੇ ਹੈਗੇ ਜਿਹੜਾ ਮਤਲਬ ਵੀ ਆਪਣੇ ਵਰਗਾ ਹੈ, ਠੀਕ ਹੈ। ਤੇ ਤਕੜਿਆਂ ਨੂੰ ਤਾਂ ਵਾਧੂ ਕੰਮ ਮਿਲ ਜਾਂਦੇ ਨੇ, ਤੇ ਪ੍ਰਮੋਟ ਉਹਨੂੰ ਕਰੀਦਾ ਤੇ ਜਿਹੜਾ ਆਪਣੇ ਵਰਗਾ ਗਰੀਬ ਹੈ। ਤੇ ਤਕੜੇ ਦਾ ਤਾਂ ਕੀ ਹੈ, ਤਕੜੇ ਦਾ ਤਾਂ ਹਰੇਕ ਹੀ ਹੱਥ ਫੜ ਲੂਗਾ ਬਾਈ।
ਸਹੀ ਗੱਲ ਆ, ਸਹੀ ਗੱਲ।
ਤੇ ਸਭ ਤੋਂ ਵੱਡੀ ਖਾਸੀਅਤ ਤਾਂ ਉਹ ਹੈ, ਦੇਖੋ ਨਾਲੇ ਮੈਂ ਹੋਰ ਦੇਖੋ ਬਲੇਟ ਲਾ ਰਿਹਾ, ਬਾਜਰੀ, ਸੀਮੈਂਟ, ਸਰੀਆ ਸਾਰਾ ਖਰਚਾ ਕਰ ਰਿਹਾ। ਸੋਚਣ ਵਾਲੇ ਸੋਚਦੇ ਹੋਣਗੇ ਮਿਸਤਰੀ ਆ ਵੀ ਇੰਨਾ ਖਰਚਾ ਕਰਕੇ ਤੇ ਵੀ ਮਤਲਬ ਮਿਸਤਰੀ ਤੈਨੂੰ ਲਾਇਆ, ਕਹਿਣ ਦਾ ਮਤਲਬ ਹੈ। ਤੇ ਮੇਰਾ ਮਤਲਬ ਇਹ ਸੀ ਵੀ ਕਿਉਂਕਿ ਪਹਿਲਾਂ ਵੀ ਆਪਾਂ ਜਿਹੜੀ ਥੱਲੇ ਨਿਉ ਕਢਾਈ ਹੈ ਉਹ ਲਾਟੂ ਵਾਲੇ ਤੋਂ ਕਢਾਈ, ਉਹਦਾ ਨਾਂ ਲਾਟੂ ਵਾਲਾ, ਠੀਕ ਹੈ। ਉਹ ਹਾਸੇ ਵਾਲੀ ਗੱਲ ਆ, ਚੱਲ ਆਪਾਂ ਕਹਿ ਦਿੰਦੇ ਹਾਂ ਮਿਸਤਰੀ ਆ, ਸਾਰੇ ਲਾਟੂ ਵਾਲਾ ਕਹਿੰਦੇ ਨੇ ਮਿਸਤਰੀ ਉਹਨੂੰ।
ਹਾਂ, ਲਾਟੂ ਵਾਲਾ ਕਹਿੰਦੇ ਨੇ। ਹੂੰ ਹੂੰ
ਵੀ ਆਪਾਂ ਉਹਨੂੰ ਕੰਮ ਦਿੰਨੇ ਆ, ਉਹਨੂੰ ਮਤਲਬ ਪ੍ਰਮੋਟ ਕਰਦੇ ਆ ਯਾਰ ਜਿਹੜਾ ਆਪਦੇ ਵਰਗਾ ਹੈ।
ਹੂੰ
ਤਕੜਿਆਂ ਦਾ ਤਾਂ ਹਰੇਕ ਦੀ ਸਾਈਆਂ ਹੀ ਹੋਈਆਂ ਪਈਆਂ ਨੇਗੀਆਂ। ਪਰ ਮੈਂ ਤੁਹਾਨੂੰ ਤੇ ਇਹ ਨਹੀਂ ਹੁੰਦਾ ਵੀ ਕੋਈ ਮਤਲਬ ਕਲਾ ਹਰੇਕ ਦੇ ਵਿੱਚ ਹੁੰਦੀ ਹੈ, ਤੇ ਸਭ ਇਹਦੇ ਵਿੱਚ ਵੀ ਖਾਸੀਅਤ ਹੈ। ਸਭ ਤੋਂ ਵੱਡੀ ਖਾਸੀਅਤ ਇਹ ਹੈ, ਆਪ ਇੱਟਾਂ ਤਰ ਕਰਾਉਂਦਾ ਵਿਚਾਰਾ, ਆਪ ਨਾਲ ਕੰਮ ਕਰਾਉਂਦਾ, ਕਈ ਵਾਰੀ ਮਸਾਲਾ ਤਿਆਰ ਕਰਾ ਦਿੰਦਾ। ਸਾਡੇ ਅੱਜ ਮੈਨੂੰ ਮੈਂ ਖੇਤ ਗਿਆ ਸੀ, ਸੱਤ ਵੱਜ ਕੇ ਕੈ ਮਿੰਟ ਹੋਏ ਸੀ ਉਦੋਂ, ਸੱਤ ਵੱਜ ਕੇ ਬੱਤੀ ਮਿੰਟਾਂ, ਹਾਂ ਸਵਾ ਸਵਾ ਸੱਤ ਵਜੇ ਮੈਨੂੰ ਇਹਨੇ ਫੋਨ ਲਾ ਕੇ ਇੱਕ ਗੱਲ ਆਖੀ, ਕਹਿੰਦਾ ਜਈ, ਕਹਿੰਦਾ ਵੀ ਆਪਣਾ ਇੱਕ ਬੋਰੀ ਦਾ ਮਾਲ ਲਵਾ ਲੈ ਕਹਿ ਕੇ, ਮੈਂ ਅੱਧੇ ਘੰਟੇ 'ਚ ਆ ਗਿਆ, ਵੀ ਉਦੋਂ ਪਹਿਲਾਂ ਲਾ ਦੇਣਗੇ, ਫਿਰ ਆਪਾਂ ਆ ਕੇ ਖੜਾਂਗੇ।
ਸਵਾ ਸੱਤ। ਹੂੰ
ਇਹ ਸੋਚ ਜੇ ਸਾਰਿਆਂ ਦੀ ਹੋਵੇ ਤੇ ਸਾਰੇ ਚੰਗੇ ਹੋਣ ਕਿ ਨਹੀਂ
ਨਾ ਨਾ, ਠੀਕ ਆ। ਫਿਰ ਆਏਂ ਆ, ਖੜਦਾ ਖੜਨ ਦਾ ਟਾਈਮ ਔਖਾ ਜਿਹਾ ਨਾ, ਤੁਹਾਡਾ ਵੀ ਦਿਹਾੜੀ ਪੈਂਦੀ ਹੈ,
ਹੈਂ। ਹਾਂ,
ਖੜਨਾ ਜ਼ਰੂਰੀ ਨਹੀਂ ਨਾ, ਪਹਿਲਾਂ ਅਗਲੇ ਨਾਲ ਕੰਮ ਤਿਆਰ ਕਰਵਾ ਲਓ।
ਤੇ ਜੇ ਕੋਈ ਤੇਥੋਂ ਕਿਸੇ ਕੰਮ ਦਾ ਵੀ ਠੇਕਾ ਕਰਾਵੇ, ਬਰਾਂਡੇ ਦਾ, ਕੰਧ ਦਾ, ਘਰ ਦਾ, ਕਰ ਲੈਂਦੇ ਹੋ?
ਹਾਂ ਹਾਂ, ਠੇਕਾ ਕਰਾਵੇ ਚਾਹੇ ਦਿਹਾੜੀ ਤੇ, ਕਿਸ ਮਰਜ਼ੀ ਕਰ ਲਾਂਗੇ, ਜਿਵੇਂ ਮਰਜ਼ੀ।
ਹੈਂ? ਅੱਛਾ,
ਜੇ ਦਿਹਾੜੀ ਤੇ ਕਰਾਊਗਾ ਦਿਹਾੜੀ ਤੇ ਵੀ ਕਰ ਲਾਂਗੇ, ਠੇਕੇ ਤੇ ਕਰਾਊਗਾ ਠੇਕੇ ਤੇ ਵੀ ਕਰ ਲਾਂਗੇ, ਜਿਵੇਂ ਮਰਜ਼ੀ।
ਠੀਕ ਹੈ। ਤੇ ਲਓ ਜੀ, ਇਹਨਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਇਹੀ ਸਭ ਤੋਂ ਵੱਡੀ ਬੰਦੇ ਦੇ ਵਿੱਚ ਖਾਸੀਅਤ ਹੁੰਦੀ ਹੈ, ਕਹਿੰਦੇ ਬੰਦਾ ਬੰਦੇ ਦੀ ਦਾਰੂ ਹੈ। ਤੇ ਤੁਹਾਨੂੰ ਇਹ ਗੱਲ ਮੇਰੀ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਕਰਿਓ, ਜੇ ਤੁਹਾਨੂੰ ਕੰਮ ਚੰਗਾ ਲੱਗਿਆ ਤਾਂ ਪ੍ਰਮੋਟ ਕਰਿਓ, ਨਹੀਂ ਤੁਹਾਨੂੰ ਪਤਾ ਹੀ ਹੈ। ਦੇਖੋ ਪਿੱਲਰ ਭਰ ਕੇ ਲਿਆਂਦੇ ਨੇ, ਕੰਧ ਆਪਾਂ ਕਹਿ ਦਿੰਦੇ ਇੱਕ ਕੰਧ ਹੈ, ਲੰਬੀ ਕੰਧ ਹੈ, ਤਾਂ ਕਰਕੇ ਪਿੱਲਰ ਭਰੇ ਨੇ। ਕੋਈ ਇਹਦੇ ਵਿੱਚ ਤਥਾ ਦਿਖਾਓ ਕੰਧ ਦੇ ਵਿੱਚ, ਆਹ ਕੈਮਰਾ ਮੈਂ ਤੁਹਾਨੂੰ ਨਾਲ ਲਾ ਕੇ ਦਿਖਾਉਣਾ।
ਤੇ ਸਾਹਮਣੇ ਤਾਂ ਮੋੜ ਹੈਗੀ ਹੈਗਾ ਕਿਉਂਕਿ ਖੁੰਝਾ ਹੈ, ਤੇ ਉੱਥੋਂ ਵੀ ਦਿਖਾ ਦੇਣਾ ਖੁੰਝੇ ਚੋਂ। ਮੈਂ ਹੋ ਆਪ ਮਤਲਬ ਹੋਰ ਤੋਂ ਵੀ ਗੁਣੀਆਂ ਕਢਾ ਕਢਾ ਕੇ ਦੇਖ ਲਿਆ ਇਹਨਾਂ ਦਾ ਕੱਲੇ ਕੱਲੇ ਕੌਲੇ ਦਾ। ਕੱਲ ਨੂੰ ਗੁਣੀਆਂ ਦੀ ਵੀਡੀਓ ਵੀ ਪਾ ਦਾਂਗੇ ਤੁਹਾਨੂੰ। ਤੇ ਆਹ ਦੇਖੋ ਜੀ, ਕਿਸੇ ਪਾਸੇ ਵੀ ਕੋਈ ਹੱਥ ਧਰਾ ਚੀਜ਼ ਨਹੀਂ ਹੈਗੀ, ਕੋਈ ਆ ਕੇ ਆਪਦਾ ਚੈੱਕ ਕਰ ਸਕਦਾ। ਤੇ ਗੋਰਾ ਸਿੰਘ ਤੇ ਮਿਸਤਰੀ ਦਾ ਨਾਂ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਦਾ ਉੱਪਰ ਨੰਬਰ ਚੱਲਦਾ, ਉਸ ਨੰਬਰ ਤੇ ਤੁਸੀਂ ਆਪਦਾ ਕੰਮ ਦੀ ਜਾਣਕਾਰੀ ਲੈ ਸਕਦੇ ਹੋ ਤੇ ਕੰਮ ਕਰਾ ਸਕਦੇ ਹੋ ਤੇ ਬਾਈ ਨਾਲ ਗੱਲ ਕਰ ਸਕਦੇ ਹੋ ਮਿਸਤਰੀ ਜੀ ਨਾਲ। ਸਤਿ ਸ੍ਰੀ ਅਕਾਲ ਜੀ।